ਲੈ ਵੀ ਰਾਜੇ ਭਾ, तुमने बुलाया और हम चले आए, जान हथेली पे ले आए। ਕੀ ਹਾਲ ਚਾਲ ਹੈ ਭਾਜੀ? ਸੁਣਾਓ। ਸਤਿ ਸ਼੍ਰੀ ਅਕਾਲ ਭਾਜੀ। ਓ ਆ ਦੇਖ, ਮੈਂ ਇਹ ਕਮਾਲ ਹੈ, ਤੂੰ ਵੀ ਨਾ ਆਪਣਾ ਰਾਜੇ ਦੇਵ ਕੋਟ ਕਿੱਲਾ ਰੱਖ ਲੈ। ਹੋਰ ਸੁਣਾ ਮੋਤੀ, ਤੂੰ ਕਿਸੇ ਮਰਜ਼ੀ ਪਾਰਟੀ ਚ ਹੋਵੇਂ, ਸਾਡਾ ਛੋਟਾ ਭਾਈ ਹੈ। ਓਏ ਹੋਏ ਰਾਜੇ ਭਾ, ਤੂੰ ਬੜੀ ਸਹੀ ਥਾਂ ਤੇ ਬੈਠਾ ਹੈ, ਆਵਾਜ਼ ਯੂ ਅੰਮ੍ਰਿਤਸਰ ਦੀ। ਮੈਂ ਐ ਨਬਜ ਨਬਜ ਨੂੰ ਐ ਫੜੋ, ਐ ਟਵਿੰਗ ਟਵਿੰਗ ਦੱਸਦੀ ਹੈ ਵੀ ਕਿਹੜਾ ਸਾਲਾ ਚੋਰ ਹੈ, ਕਿਹੜਾ ਸਹੀ ਹੈ। ਉਹ ਮੇਰੇ ਨਿੱਕੂ ਲਈ ਵੀ ਦੁਆ ਕਰਨੀ ਹੈ ਉਹਦੀ, ਅਭਿਸ਼ੇਕ। ਪਾਕਿਸਤਾਨ ਆ ਪਾਕਿਸਤਾਨ ਆ ਮੈਚ ਆਵੇ ਨਾ ਤੇ ਖੱਬੂ ਚੱਲੇ ਫਿਰ ਤਾੜ ਤਾੜ ਕਰ ਹੈ ਕਿ ਨਹੀਂ? ਅਹ ਖੱਬੇ ਪਾਸੇ ਵੱਜੇ ਦੈੜ ਦੈੜ ਕਰਦੇ, ਠੀਕ ਹੈ ਕਿ ਨਹੀਂ? ਰਾ- ਮੈਂ- ਰਾਜੇ ਪਾ ਦੇਖ, ਇਹ ਇਸ ਬੰਦੇ ਦੀ ਖਾਸੀਅਤ ਹੈ। ਮੈਂ ਅੱਜ ਸਾਰੀ ਦੁਨੀਆ ਦੇ ਵਿੱਚ ਸਾਹਮਣੇ ਸਾਹਮਣੇ ਖੜ ਕੇ ਕਹਿਣਾ, ਇਹ ਆਪਣੇ ਪੁੱਤਰ ਨੂੰ ਦੇਖੋ, ਜਾਂ ਤੇ ਬੰਦਾ ਨਾ ਆਪਦੇ ਆਪ ਨੂੰ ਹੀਰੋ ਬਣਾ ਲੇ ਵੀ ਸਾਰਾ ਸਮਾਜ, ਉਹ ਰੱਬ ਦੀ ਕਿਰਪਾ ਹੁੰਦੀ ਹੈ। ਜੇ ਨਾ ਬਣਾ ਸਕੇ, ਕਹਿੰਦੇ ਔਲਾਦ ਨੂੰ ਬਣਾ। ਇਹਨੇ ਆਪਣੀ ਔਲਾਦ ਆਪਣੇ ਨਾਲੋਂ ਲੱਖਾਂ ਗੁਣਾ ਵੱਡੀ ਕਰ, ਇਹਦੇ 'ਚ ਇਹ ਵੱਡਾ ਹੋ ਗਿਆ। ਬੋਲੇ ਸੋ ਨਿਹਾਲ। ਆ ਸੈਲਫੀ ਇੰਨੀਆਂ ਤਾਂ ਹੇਮਾ ਮਾਲਿਨੀ ਨਹੀਂ ਖਿਚਾਈਆਂ ਜਿੰਨੀਆਂ ਮੈਂ ਖਿਚਾ ਲੀਆਂ। ਬੈਠੋ ਜਾ ਬੈਠੋ। ਦੇਖੋ, ਕ੍ਰਿਕਟ ਬਥੇਰੇ ਖੇਡਦੇ ਆ, ਪਰ ਜਿਹੜਾ ਖਿੱਚ ਹੈ ਨਾ, ਆਕਰਸ਼ਣ ਹੈ, ਉਹ ਅਭਿਸ਼ੇਕ 'ਚ ਹੈ। ਮੈਂ ਉਹਨੂੰ ਨੰਗੇ ਪੈਰੀ ਡੀਟੀਸੀ ਦੀ ਬੱਸ 'ਚ ਬੈਠ ਕੇ ਸੌ ਮੀਲ ਦੂਰ ਜਾ ਕੇ ਦੇਖਿਆ। ਇੰਨਾ ਇੰਨਾ ਵਧੀਆ ਖੇਡਦਾ। ਔਰ ਉਹਦਾ ਸਾਰੇ ਦਾ ਕ੍ਰੈਡਿਟ ਇਸ ਬੰਦੇ ਨੂੰ, ਸਾਰੇ ਦਾ, ਸਾਰੇ ਦਾ।
ਇਹ ਇਹ ਬਲੈਸਿੰਗ ਹੁੰਦੀ ਹੈ ਸਰ, ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ।
ਜਦੋਂ ਇੱਥੇ ਹੋ ਜਦੋਂ ਇੱਥੇ ਹੋ ਸਾਡੇ ਕੋਲ ਆਉਂਦੇ ਕਰੋ।
ਚੱਲੇ ਬਈ ਓਕੇ, ਮੈਂ ਮੂੰਹ ਦੇਖਣਾ ਦੁਆ ਕਰੀ।
ਜਦੋਂ ਇੱਥੇ ਹੋ ਸਾਡੇ ਕੋਲ ਆਉਂਦੇ ਰਿਹਾ ਕਰੋ।
ਤੁਸੀਂ ਇੱਕ ਵਾਰ ਹੱਥ ਰੱਖਿਆ ਕਰੋ, ਬ੍ਰੇਕ ਠਾਂ ਵੱਜੇਗੀ। ਤੁਸੀਂ ਐਂ ਦੇਖਦੇ ਰਹਿਣਾ, ਮੈਂ ਵੀ ਐਂ ਦੇਖਦਾ ਰਹਿਣਾ।
ਉਹ ਤਾਂ ਦਿੰਦਾ
ਮੈਂ ਦੇ ਤੁਹਾਨੂੰ। ਆਓ ਜੀ ਆਓ, ਫੋਟੋ ਖਿੱਚਣੀ ਹੈ, ਫੋਟੋ ਖਿੱਚਣੀ ਹੈ। ਆ ਫੋਟੋ ਖਿੱਚਦੇ ਯਾਰ ਮੈਡਮ ਦੀ। ਕੀ ਹਾਲ ਚਾਲ ਹੈ? ਲਓ, ਲਓ, ਫੋਟੋ ਖਿੱਚ ਬਈ, ਮੈਡਮ ਦੀ ਫੋਟੋ ਖਿੱਚ। ਲੈ ਖਿੱਚ।
ਛੋਟੀ ਸਾਹਿਬ, ਇੱਕ ਮੇਰੀ ਵੀ।
ਆ ਰਾਜੇ।
ਮੈਂ
ਰਾਜੇ।
ਪਹਿਲਾਂ ਇਹਨਾਂ ਦੀ।